ਹੋਰ ਤਾਇਆ ਕੀ ਹਾਲ ਹੈ?
ਬਹੁਤ ਵਧੀਆ ਬਾਈ।
ਤੇ ਉਹ ਤੂੰ ਆ ਗਾਣਾ ਗੂਣਾ ਨਹੀਂ ਆਇਆ ਕੋਈ ਹੁਣ ਮਨ ਚ ਕੋਈ? ਤੂੰ ਆਂਦਾ ਗਾਣੇ ਜੇ ਪਾਉਣਾ ਹੁੰਦਾ ਪਹਿਲਾਂ ਤੇ।
ਯਾਰ ਗਾਣੇ ਤਾਂ ਮੈਂ ਬਹੁਤ ਪਾਉਣਾ ਹੁੰਦਾ, ਤੇ ਅਸੀਂ ਵੇਚਣ ਲੱਗ ਗਏ ਆਲੂ।
ਹੂੰ। ਹੂੰ।
ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾ ਵੜਦੇ ਆਂ, ਉਹ ਸਾਰਾ ਦਿਨ ਯਾਰ ਹਲੋ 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 ਕਰਦੇ ਫਿਰਦੇ ਆਂ।
ਹੂੰ। ਹੂੰ।
ਜਦੋਂ ਆ ਕੇ ਪੈ ਜਾਈਦਾ ਤੇ ਸੌਂ ਜਾਈਦਾ, ਉਹ ਸੁਖਨੇ ਦੇ ਵਿੱਚ ਵੀ ਆਲੂ ਹੀ ਤੋਲੀ ਜਾਂਦੇ ਆ, ਆਲੂ ਹੀ ਵੇਚੀ ਜਾਂਦੇ ਆ।
ਹੂੰ। ਅੱਛਾ। ਅੱਛਾ, ਆਲੂ ਹੀ ਆਈ, ਗਾਣੇ ਵੀ ਆਲੂ ਵਾਲੇ ਹੀ ਬਣੀ ਜਾਂਦੇ ਫਿਰ।
ਹਾਂ, ਤੇ ਗਾਣੇ ਵੀ ਅਸੀਂ ਆਲੂਆਂ ਵਾਲੇ ਲਿਖਣ ਲੱਗ ਗਿਆ ਮੈਂ ਤਾਂ।
ਅੱਛਾ।
ਆਹ ਹੁਣ ਗਾਣਾ ਮੇਰਾ ਤੁਸੀਂ ਸੁਣਿਓ।
ਕਿਤੇ ਸੁਪਨੇ 'ਚ ਉੱਠਿਆ ਤਾਂ ਨਹੀਂ ਕਿਤੇ ਗੱਲਾਂ ਕਰੀ ਜਾਂਦਾ ਦੋ ਰੁਪਈਏ ਕਿੱਲੋ ਆਲੂ ਲੈ ਲਓ, ਦਸ ਰੁਪਈਏ।
ਹਾਂ ਹਾਂ, ਬਸ ਸੌ ਦੇ ਸੱਤ ਕਿਲੋ ਕਰਤੇ, ਭਾਵਾਂ ਵੇਖ ਲੋ ਟਰਾਲੀ ਕੋਲੇ ਖੜ ਕੇ, ਨਾ ਇਹ ਖਰਚਾ ਬਥੇਰਾ ਕਰਿਆ ਵਿਆ, ਉਹ ਜੱਟ ਹੈ ਦੋਜਕ ਨੂੰ ਫੜਿਆ ਵਿਆ, ਜੱਟ ਹੈ ਦੋਜਕ ਨੂੰ ਫੜਿਆ ਵਿਆ।
ਤੇ ਰਾਤ ਨੂੰ ਕਿਤੇ ਉੱਠਦਾ ਤਾਂ ਨਹੀਂ ਨੀਂਦ 'ਚ ਬੋਲਣ ਲੱਗ ਜਾਂਦਾ ਕਿਤੇ ਆਲੂ ਲੈ ਲਓ, ਕਿੰਨੇ ਰੁਪਈਏ ਆਲੂ ਕਰਤੇ?
ਨਹੀਂ ਨਹੀਂ, ਆਏ ਤਾਂ ਨਹੀਂ, ਆਏ ਨਹੀਂ, ਨਹੀਂ ਨਹੀਂ, ਆਏ ਤਾਂ ਬਾਈਆਂ ਨੂੰ ਹੱਥ ਪਾ ਲਈਦਾ।
ਅੱਛਾ, ਕਿਤੇ ਮੁੜ ਕੇ ਮੈਂ ਕੁੱਟ ਕੇ ਚੁੱਪ ਕਰਾਉਣਾ ਪੈਂਦਾ ਹੋਵੇ।
ਮੂੰਹ ਮੱਚ ਗਿਆ ਕੌੜੀਏ ਮਿਰਚੇ, ਮੂੰਹ ਮੱਚ ਗਿਆ ਕੌੜੀਏ ਮਿਰਚੇ, ਜੱਟ ਜੱਟੀ ਤੇ ਦੰਦੀਆਂ ਕਿਰਚੇ, ਜੱਟ ਅਨਪੜ੍ਹ ਲਾਲਾ ਪੜਿਆ ਵੇ ਆਵੇ ਜੱਟ, ਹਾਏ ਦੋਜਕ ਨੂੰ ਫੜਿਆ ਵੇ ਆਵੇ ਜੱਟ, ਹਾਏ ਦੋਜਕ ਨੂੰ ਫੜਿਆ ਵੇ ਆ। ਕੰਮ ਕਰਤਾ ਭਰਾਵੋ ਚਾਲੂ, ਕੰਮ ਕਰਤਾ ਭਰਾਵੋ ਚਾਲੂ, ਅਸੀਂ ਫਿਰਦੇ ਵੇਚਦੇ ਆਲੂ, ਅਸੀਂ ਫਿਰਦੇ ਵੇਚਦੇ ਆਲੂ, ਚਾਨੋ ਛਤਰੀ ਤੇ ਹਾਰਨ ਧਰਿਆ ਵੇ ਆਵੇ ਜੱਟ, ਹਾਏ ਦੋਜਕ ਨੂੰ ਫੜਿਆ ਵੇ ਆਵੇ ਜੱਟ, ਹਾਏ ਦੋਜਕ ਨੂੰ ਫੜਿਆ ਵੇ ਆ। ਅਸੀਂ ਸੌ ਦੇ ਸੱਤ ਕਿਲੋ ਕਰਤੇ, ਅਸੀਂ ਸੌ ਦੇ ਸੱਤ ਕਿਲੋ ਕਰਤੇ, ਭਾਵਾਂ ਵੇਖ ਲੋ ਟਰਾਲੀ ਕੋਲੇ ਖੜ ਕੇ, ਭਾਵਾਂ ਵੇਖ ਲੋ ਟਰਾਲੀ ਕੋਲੇ ਖੜ ਕੇ, ਨਾਲੇ ਖਰਚਾ ਬਥੇਰਾ ਕਰਿਆ ਵੇ ਆਵੇ ਜੱਟ, ਹਾਏ ਦੋਜਕ ਨੂੰ ਫੜਿਆ ਵੇ ਆਵੇ ਜੱਟ, ਹਾਏ ਦੋਜਕ ਨੂੰ ਫੜਿਆ ਵੇ ਆ। ਕਈ ਆਖਣ ਭਰਾਵੋ ਫਸ ਗਏ, ਕਈ ਆਖਣ ਭਰਾਵੋ ਫਸ ਗਏ, ਤਾਂਿਓ ਬੋਲੀ ਤੇ ਨੇ ਜਾਣੋ ਹਟ ਗਏ, ਤਾਂਿਓ ਬੋਲੀ ਤੇ ਨੇ ਜਾਣੋ ਹਟ ਗਏ, ਮਖਦੇਵ ਕਿੰਦੇ ਦੇ ਨਾਲ ਰਲਿਆ ਵੀ ਆਵੇ ਤਾਂਿਓ, ਹਾਏ ਦੋਜਕ ਨੂੰ ਫੜਿਆ ਓਏ ਆਵੇ ਜੱਟ, ਹਾਏ ਦੋਜਕ ਨੂੰ ਫੜਿਆ ਵੇ ਆਵੇ ਜੱਟ, ਹਾਏ ਦੋਜਕ ਨੂੰ ਫੜਿਆ ਵੇ ਆ। ਮੂੰਹ ਮੱਚ ਗਿਆ ਕੌੜੀਏ ਮਿਰਚੇ, ਜੱਟ ਜੱਟੀ ਤੇ ਦੰਦੀਆਂ ਕਿਰਚੇ, ਜੱਟ ਜੱਟੀ ਤੇ ਦੰਦੀਆਂ ਕਿਰਚੇ, ਜੱਟ ਅਨਪੜ੍ਹ ਲਾਲਾ ਪੜਿਆ ਵੇ ਆਵੇ ਜੱਟ, ਹਾਏ ਦੋਜਕ ਨੂੰ ਫੜਿਆ ਵੇ ਆਵੇ ਜੱਟ, ਹਾਏ ਦੋਜਕ ਨੂੰ ਫੜਿਆ ਵੇ ਆ।